ਸੁਨਿ ਅੰਧਾ ਕੈਸੇ ਮਾਰਗੁ ਪਾਵੈ ॥ ਕਰੁ ਗਹਿ ਲੇਹੁ ਓੜਿ ਨਿਬਹਾਵੈ ॥ ਕਹਾ ਬੁਝਾਰਤ ਬੂਝੈ ਢੋਰਾ ॥ ਨਿਸਿ ਕਹੀਐ ਤਉ ਸਮਝੈ ਭੋਰਾ ॥ ਕਹਾ ਬਿਸਨਪਦ ਗਾਵੈ ਗੁੰਗ ॥ ਜਤਨ ਕਰੈ ਤਉ ਭੀ ਸੁਰ ਭੰਗ ॥ ਕਹਿ ਪਿੰਗਲ ਪਰਬਤ ਪਰ ਭਵਨ ॥ ਨਹੀ ਹੋਤ ਊਹਾ ਉਸ ਗਵਨ ॥ ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ ॥ ਨਾਨਕ ਤੁਮਰੀ ਕਿਰਪਾ ਤਰੈ। ਨਾਨਕ ਤੁਮਰੀ ਕਿਰਪਾ ਤਰੈ। ਸੁਨਿ ਅੰਧਾ ਕੈਸੇ ਮਾਰਗੁ ਪਾਵੈ ॥ ਕਰੁ ਗਹਿ ਲੇਹੁ ਓੜਿ ਨਿਬਹਾਵੈ ॥ ਕਹਾ ਬੁਝਾਰਤ ਬੂਝੈ ਢੋਰਾ ॥ ਨਿਸਿ ਕਹੀਐ ਤਉ ਸਮਝੈ ਭੋਰਾ ॥ ਕਹਾ ਬਿਸਨਪਦ ਗਾਵੈ ਗੁੰਗ ॥ ਜਤਨ ਕਰੈ ਤਉ ਭੀ ਸੁਰ ਭੰਗ ॥ ਕਹਾ ਪਿੰਗਲ ਪਰਬਤ ਪਰ ਭਵਨ ॥ ਨਹੀ ਹੋਤ ਊਹਾ ਉਸ ਗਵਨ ॥ ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ। ਬੇਨਤੀ ਕਰੈ ਦੀਨ ਬੇਨਤੀ ਕਰੈ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ। ਨਾਨਕ ਤੁਮਰੀ ਕਿਰਪਾ ਤਰੈ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ। ਨਾਨਕ ਤੁਮਰੀ ਕਿਰਪਾ ਤਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸੁਨ ਅੰਧਾ ਕੈਸੇ ਮਾਰਗ ਪਾਵੇ ॥ ਕਰੁ ਗਹਿ ਲੇਹੁ ਓੜਿ ਨਿਬਹਾਵੈ ॥ ਆਪਾਂ ਨਾ ਇਸ ਸੰਸਾਰ ਤੋਂ ਜੇ ਆਪਾਂ ਚਾਹੀਏ ਕਿ ਬਿਨਾਂ ਗੁਰੂ ਤੋਂ, ਬਿਨਾਂ ਬਖਸ਼ਿਸ਼ ਤੋਂ ਆਪਾਂ ਆਪ ਹੀ ਤਰ ਲਵਾਂਗੇ, ਤੇ ਇਹ ਇੰਨਾ ਹੀ ਮੁਸ਼ਕਿਲ ਹੈ ਜਿਵੇਂ ਆਪਾਂ ਕੋਈ ਵਿਚਾਰਾ ਅੰਨ੍ਹਾ ਵਿਅਕਤੀ ਹੈ ਨਾ, ਉਹਨੂੰ ਸ- ਸਾਰੀ ਕਹਾਣੀ ਸੁਣਾ ਦਿਓ ਵੀ ਇੱਦਾਂ ਕਰਕੇ ਤੁਸੀਂ ਸੱਜੇ ਮੁੜ ਜਾਓ, ਖੱਬੇ ਮੁੜ ਜਾਓ ਤੇ ਐਂ ਕਰਕੇ ਪਹੁੰਚ ਜਾਓਗੇ, ਵਿਚਾਰਾ ਜਾ ਨਹੀਂ ਸਕਦਾ ਜਿੰਨਾ ਚਿਰ ਹੱਥ ਨਾਲ ਪਕੜ ਕੇ ਉਹਨੂੰ ਲੈ ਕੇ ਨਾ ਜਾਈਏ। ਕਹਾਂ ਬੁਝਾਰਤ ਬੂਝੇ ਢੋਰਾ ॥ ਨਿਸ ਕਹੀਏ ਤੋ ਸਮਝੈ ਭੋਰਾ ॥ ਜਦੋਂ ਜਿਹਦੇ ਵਿਚਾਰੇ ਦੀ ਅਕਲ ਥੋੜ੍ਹੀ ਹੈ, ਹੈ ਨਾ, ਉਹਨੂੰ ਕੋਈ ਬੁਝਾਰਤ ਪਾ ਦਿਓ, ਉਹਨੂੰ ਵਿਚਾਰੇ ਨੂੰ ਕੀ ਪਤਾ ਕੀ ਪੁੱਛਿਆ। ਜਿਹਦਾ ਉੱਤਰ, ਜਿਹਦਾ ਆਨਸਰ ਹੈਗਾ ਕੁਛ ਹੋਰ, ਉਹਨੇ ਕੁਛ ਹੋਰ ਹੀ ਦੇ ਦੇਣਾ।
ਜੇ ਆਪਾਂ ਰਾਤ ਦੀ ਗੱਲ ਕਰਾਂਗੇ, ਉਹਨੂੰ ਸਮਝ ਆਊਗਾ ਕਿ ਸ਼ਾਇਦ ਸਵੇਰ ਦੀ ਗੱਲ ਕਰ ਰਹੇ। ਕਹਾਂ ਬਿਸਨਪਦ ਗਾਵੇ ਗੁੰਗ, ਜਤਨ ਕਰੇ ਤਉ ਵੀ ਸੁਰ ਭੰਗ। ਜੇ ਕੋਈ ਗੂੰਗਾ ਵਿਚਾਰਾ, ਉਹਨੂੰ ਕਹਿੰਦੇ ਵੀ ਸੰਗੀਤ ਗਾ ਕੇ ਸੁਣਾ ਦੇ, ਤੇ ਉਹ ਸੰਗੀਤ ਥੋੜ੍ਹੀ ਗਾ ਸਕਦਾ। ਉਹ ਜੇ ਕੋਸ਼ਿਸ਼ ਕਰੂਗਾ, ਉਹਦੇ ਕੋਲੋਂ ਥੋੜ੍ਹੀ ਸੁਰ ਬਣ ਜਾਊਗਾ। ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਉਸ ਗਵਨ। ਜੇ ਕੋਈ ਵਿਚਾਰਾ ਪਿੰਗਲਾ ਹੈਗਾ, ਪੈਰ ਹੱਥ ਵਗੈਰਾ ਦੇ ਕੰਮ ਨਹੀਂ ਕਰਦੇ, ਆਪਾਂ ਚੜ੍ਹ ਜਾ ਵੀ ਪੂਰਾ ਪਰਬਤ ਚੜ੍ਹ ਜਾ, ਉਹ ਨਹੀਂ ਚੜ੍ਹ ਸਕਦਾ, ਉਹਦੇ ਸਮਰੱਥਾ ਨਹੀਂ ਹੈ ਨਾ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਅਸੀਂ ਬਿਲਕੁਲ ਅਸਮਰੱਥ ਹਾਂ। ਸਾਡੀ ਅਕਲ ਹੀ, ਸਾਡੀ ਸਮਝ, ਸਾਡੀ ਸੋਚ ਹੀ ਬਹੁਤ ਛੋਟੀ ਹੈ ਤੇ ਸੰਸਾਰ ਸਮੁੰਦਰ ਬੜਾ ਭਿਆਨਕ ਹੈ। ਅਸੀਂ ਆਪਣੇ ਆਪ ਨਾਲ ਤਾਂ ਬਿਲਕੁਲ, ਆਪਣੀ ਸਮਰੱਥਾ ਨਾਲ ਤਾਂ ਬਿਲਕੁਲ ਇਸ ਦਾ ਪਾਰ ਉਤਾਰਾ ਨਹੀਂ ਕਰ ਸਕਦੇ। ਤੁਸੀਂ ਸਾਡੇ ਤੇ ਆਸ਼ੀਰਵਾਦ, ਸਾਨੂੰ ਆਸ਼ੀਰਵਾਦ ਦਿਓ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਸਾਡੀ ਬਾਂਹ ਪਕੜ ਕੇ ਸਾਡਾ ਪਾਰ ਉਤਾਰਾ ਕਰੋ, ਸਾਡੇ ਤੇ ਕਿਰਪਾ ਕਰੋ। ਗੁਰੂ ਜੀ, ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰਕੇ ਸਾਨੂੰ ਚੰਗੀ ਮੱਤ ਸਾਡੇ ਪ੍ਰਕਾਸ਼ ਕਰੋ, ਤਾਂ ਕਿ ਅਸੀਂ ਦ્વੈਤ ਛੱਡੀਏ ਤੇ ਤੁਹਾਡੇ ਨਾਮ ਨਾਲ ਜੁੜੀਏ, ਤਾਂ ਕਿ ਸਾਡਾ ਕਲਿਆਣ ਹੋਵੇ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, ਨਾਨਕ ਤੁਮਰੀ ਕਿਰਪਾ ਕਰੇ। ਤੁਹਾਡੀ ਕਿਰਪਾ ਹੋਗੀ ਤਾਂ ਹੀ ਅਸੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਰ ਸਕਦੇ ਹਾਂ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਪ੍ਰਾਰਥੀ ਹੈ, ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।